ਸਾਧ ਸੰਗਤ ਜੀ, ਗੁਰੂ ਨਾਨਕ ਦੇਵ ਜੀ ਨੂੰ ਗਊਆਂ ਚਾਰਦਿਆਂ ਹੋਇਆਂ ਵਿਸਾਖ ਦੇ ਦਿਨ ਆ ਗਏ। ਲੇਟਿਆਂ ਨੀਂਦ ਆ ਗਈ। ਚੋਖਾ ਚਿਰ ਸੁੱਤੇ ਰਹੇ, ਪਰ ਅੱਖ ਨਾ ਖੁੱਲ੍ਹੀ। ਵਣ ਦੀ ਛਾਂ ਧਰਤੀ ਦੇ ਤੁਰਨ ਕਾਰਨ ਦੂਸਰੇ ਪਾਸੇ ਚਲੀ ਗਈ ਤੇ ਗੁਰੂ ਜੀ ਦੇ ਉੱਪਰ ਧੁੱਪ ਆ ਗਈ। ਅਕਾਲ ਪੁਰਖ ਦੇ ਹੁਕਮ ਨਾਲ ਸ਼ੇਸ਼ਨਾਗ ਆਇਆ, ਆਪਣੀ ਫਣ ਉੱਚੀ ਕਰਕੇ ਖਿਲਾਰੀ ਤੇ ਗੁਰੂ ਜੀ ਦੇ ਚਿਹਰੇ ਉੱਤੇ ਛਾਂ ਕਰਕੇ ਬੈਠ ਗਿਆ। ਸਬੱਬ ਨਾਲ ਰਾਏ ਬੁਲਾਰ ਉੱਧਰ ਆਇਆ। ਉਸ ਦੇ ਨਾਲ ਹੋਰ ਬੰਦੇ ਸਨ। ਉਹ ਗੁਰੂ ਜੀ ਦੇ ਸਿਰ ਉੱਪਰ ਸੱਪ ਦੇਖ ਕੇ ਡਰ ਗਏ, ਕਿਉਂਕਿ ਬਾਹਰ ਸੱਪਾਂ ਦੀ ਧਰਤੀ ਸੀ। ਉਹ ਕਈਆਂ ਮਨੁੱਖਾਂ ਦੀਆਂ ਜਾਨਾਂ ਲੈ ਜਾਂਦੇ ਸਨ। ਉਸ ਨੂੰ ਲੱਗਿਆ ਸ਼ਾਇਦ ਸੱਪ ਨੇ ਸੁੱਤੇ ਨੀਗਰ ਦਾ ਸਾਹ ਪੀ ਲਿਆ ਹੈ। ਉਸ ਨੇ ਆਪਣੇ ਕਾਮਿਆਂ ਨੂੰ ਆਖਿਆ, ਅੱਗੇ ਹੋ ਕੇ ਦੇਖੋ ਗੁਰੂ ਦਾ ਕੀ ਹਾਲ ਹੈ। ਆਦਮੀ ਅੱਗੇ ਹੋਏ ਤਾਂ ਸੱਪ ਉਹਨਾਂ ਨੂੰ ਦਿਸਣੋਂ ਹਟ ਗਿਆ। ਉਹ ਨਾ ਕਿਸੇ ਪਾਸੇ ਤੁਰਿਆ ਤੇ ਨਾ ਕਿਸੇ ਖੁੱਡ ਵਿੱਚ ਗਿਆ। ਰਾਏ ਬੁਲਾਰ ਇਹ ਕੌਤਕ ਦੇਖ ਕੇ ਹੈਰਾਨ ਹੋਇਆ। ਜਦੋਂ ਗੁਰੂ ਜੀ ਨੂੰ ਜਗਾਇਆ ਤਾਂ ਉਹ ਸੱਤ ਕਰਤਾਰ ਆਖ ਕੇ ਉੱਠੇ। ਰਾਏ ਬੁਲਾਰ ਨਜ਼ਰ ਪਏ, ਅੱਗੇ ਹੋ ਕੇ ਸਤਿਕਾਰ ਨਾਲ ਉਹਨਾਂ ਨੂੰ ਸਲਾਮ ਕੀਤਾ। ਪਰ ਰਾਏ ਬੁਲਾਰ ਘੋੜੀ ਤੋਂ ਹੇਠਾਂ ਉਤਰਿਆ ਤੇ ਗੁਰੂ ਜੀ ਨੂੰ ਛਾਤੀ ਨਾਲ ਲਾ ਕੇ ਆਖਣ ਲੱਗਾ, ਮੈਂ ਬਲਿਹਾਰ ਜਾਵਾਂ, ਮੇਰਾ ਕਲਿਆਣ ਹੋਵੇ। ਉਸ ਦਿਨ ਤੋਂ ਰਾਏ ਬੁਲਾਰ ਗੁਰੂ ਜੀ ਦਾ ਸਿੱਖ ਬਣ ਗਿਆ। ਗੁਰੂ ਜੀ ਨੂੰ ਅਵਤਾਰ ਸਮਝਣ ਲੱਗਾ। ਕਾਲੂ ਜੀ ਨੂੰ ਘਰ ਸੱਦ ਕੇ ਉਸਨੇ ਸਮਝਾਇਆ ਕਿ ਲੜਕੇ ਨੂੰ ਕੁਝ ਨਾ ਆਖਿਆ ਕਰ, ਇਹ ਪਾਪੀ ਜੀਵਾਂ ਦੀ ਮੁਕਤੀ ਵਾਸਤੇ ਆਇਆ ਹੈ, ਮਨੁੱਖ ਸੁਧਾਰ ਵਾਸਤੇ ਕੋਈ ਨਵਾਂ ਰਾਹ ਚਲਾਵੇਗਾ। ਗੁਰੂ ਨਾਨਕ ਜੀ ਨੂੰ ਮੱਝੀਆਂ ਤੇ ਗਊਆਂ ਚਾਰਦਿਆਂ ਹੋਇਆਂ ਵਾਹਵਾ ਸਾਲ ਹੋ ਗਏ। ਗੁਰੂ ਜੀ ਵਾਗੀ ਬਣਨ ਵਾਸਤੇ ਨਹੀਂ ਸਨ ਆਏ। ਉਹਨਾਂ ਦੇ ਜੀਵਨ ਦਾ ਮਨੋਰਥ ਹੋਰ ਸੀ। ਭੁੱਲੀ ਦੁਨੀਆ ਉਹਨਾਂ ਨੂੰ ਵੀ ਚਲਾਉਣਾ ਚਾਹੁੰਦੀ ਸੀ। ਇੱਕ ਦਿਨ ਵਣ ਦੀ ਛਾਵੇਂ ਬੈਠਿਆਂ ਹੋਇਆਂ ਗੁਰੂ ਜੀ ਦਾ ਮੱਥਾ ਠਣਕਿਆ, ਹਿਰਦਾ ਧੜਕਿਆ, ਸਾਰਾ ਸਰੀਰ ਹੀ ਲਫ਼ਜ਼ ਗਿਆ। ਕਿਉਂ, ਇਹ ਕੋਈ ਪਤਾ ਨਾ ਲੱਗਾ। ਅਜੇ ਗੁਰੂ ਜੀ ਸੋਚਾਂ ਵਿੱਚ ਹੀ ਸਨ ਕਿ ਅਗੰਮੀ ਆਦੇਸ਼ ਆਇਆ, ਕਿੰਨਾ ਚਿਰ ਵਾਗੀ ਰਹੇਗਾ? ਕੀ ਨਿਰੰਕਾਰ ਨੂੰ ਭੁੱਲ ਗਿਆ? ਅਜੇ ਤਾਂ ਜੀਵਨ ਮੰਜ਼ਿਲ ਬਹੁਤ ਦੂਰ ਹੈ। ਵਣ ਹੇਠਾਂ ਮੱਝੀਆਂ ਤੇ ਗਊਆਂ ਬੈਠੀਆਂ ਸਨ। ਉਹ ਰੱਜੀਆਂ ਹੋਈਆਂ ਮੌਜ ਨਾਲ ਉਗਾਲੀ ਕਰ ਰਹੀਆਂ ਸਨ। ਵਣ ਦੇ ਚੌਗਿਰਦੇ ਦੇ ਇਕੱਲਤਾ ਤੇ ਸ਼ਾਂਤੀ ਸੀ। ਦੂਰ ਤੱਕ ਕੋਈ ਮਨੁੱਖ ਨਿਗਾਹ ਨਹੀਂ ਸੀ ਚੜ੍ਹਦਾ। ਹੈਂ, ਕਿਸ ਨੇ ਆਵਾਜ਼ ਦਿੱਤੀ? ਮੇਰੇ ਮਨ ਨੂੰ ਕਿਸ ਨੇ ਹਲੂਣਿਆ? ਗੁਰੂ ਜੀ ਆਪਣੇ ਆਪ ਤੇ ਸਵਾਲ ਕੀਤਾ। ਹਾਂ, ਮੈਂ ਸਮਝ ਗਿਆ, ਨਿਰੰਕਾਰ ਮੈਨੂੰ ਸੱਦ ਰਿਹਾ ਹੈ। ਜਦੋਂ ਮੈਂ ਸੌਂਦਾ ਹਾਂ ਜਗਾਉਂਦਾ ਹੈ। ਆਪੇ ਹੀ ਉੱਤਰ ਦੇ ਦਿੱਤਾ। ਉਸ ਵੇਲੇ ਚੌਂਕੜਾ ਮਾਰਿਆ ਤੇ ਸਤ ਕਰਤਾਰ ਰਸਨਾ ਜਪਣ ਲੱਗ ਪਈ। ਨਿਰੀ ਰਸਨਾ ਹੀ ਨਹੀਂ, ਸਗੋਂ ਲੂੰ ਲੂੰ ਵਿੱਚੋਂ ਸੱਦ ਨਿਕਲ ਰਹੀ ਸੀ, ਸਤ ਕਰਤਾਰ। ਵਣ ਦੇ ਪੱਤੇ ਅਤੇ ਗਊਆਂ ਦੀਆਂ ਜੀਭਾਂ ਪੁਕਾਰ ਰਹੀਆਂ ਸਨ, ਸਤ ਕਰਤਾਰ। ਸਤ ਕਰਤਾਰ ਦੇ ਸਿਮਰਨ ਵਿੱਚ ਲੱਗਿਆਂ ਸ਼ਾਮਾਂ ਪੈ ਗਈਆਂ। ਵਣ ਹੇਠੋਂ ਮੱਝਾਂ ਗਊਆਂ ਅੱਗੇ ਲਾਈਆਂ, ਸਿਮਰਨ ਵਿੱਚ ਰੁੱਝੇ ਘਰ ਆ ਗਏ। ਮਾਂ ਨੇ ਪਿਆਰ ਤੇ ਲਾਡ ਨਾਲ ਸੱਦਿਆ, ਮੱਥਾ ਚੁੰਮਿਆ, ਪਿਆਰੇ ਪੁੱਤਰ ਨੂੰ ਘੁੱਟ ਕੇ ਧੜਕਦੀ ਛਾਤੀ ਨਾਲ ਲਾਇਆ।
ਰੋਟੀ ਖਾਣ ਪੀਣ ਲਈ ਆਖਿਆ, ਪਰ ਗੁਰੂ ਜੀ ਮਸਤ ਰਹੇ, ਬੋਲੇ ਕੁਝ ਨਹੀਂ। ਭੈਣ ਆਈ, ਉਸਨੇ ਲਾਡ ਨਾਲ ਪੁੱਛਿਆ, "ਵੀਰ ਜੀ, ਬੋਲਦੇ ਕਿਉਂ ਨਹੀਂ? ਕੀ ਕਿਸੇ ਕੁਝ ਆਖਿਆ ਹੈ?" ਫਿਰ ਵੀ ਨਹੀਂ ਬੋਲੇ, ਮਸਤਾਨੇ ਜਿਹੇ ਹੋ ਗਏ। ਬੁੱਲ੍ਹ ਫਰਕੀ ਜਾਂਦੇ ਸਨ, ਫਰਕਦੇ ਬੁੱਲ੍ਹਾਂ ਵਿੱਚੋਂ ਸਤਿਨਾਮ ਸਤਿ ਕਰਤਾਰ ਦੀ ਆਵਾਜ਼ ਆ ਰਹੀ ਸੀ। ਭੋਲੀ ਦੁਨੀਆ ਨਹੀਂ ਸੀ ਜਾਣਦੀ। ਮਾਂ ਤ੍ਰਿਪਤਾ ਜਨਮ ਤਾਂ ਦਿੱਤਾ ਸੀ, ਪਰ ਪੁੱਤਰ ਨੂੰ ਸਮਝਿਆ ਨਹੀਂ ਸੀ। ਗਗਨਾਂ ਦਾ ਵਾਸੀ, ਪਰਮਾਤਮਾ ਦਾ ਪਿਆਰਾ, ਦੁਖੀ ਤੇ ਸੜਦੀ ਦੁਨੀਆ ਨੂੰ ਸ਼ਾਂਤੀ ਬਖਸ਼ਣ ਵਾਲੇ ਦਾਤਾਰ ਨੂੰ ਮਾਮੂਲੀ ਪੁੱਤਰ ਜਾਣ ਕੇ ਘਬਰਾਉਂਦੀ ਸੀ। ਰਾਤ ਪੈ ਗਈ, ਲੋਕ ਸੌਂ ਗਏ। ਮਹਿਤਾ ਕਾਲੂ ਆਇਆ ਤੇ ਪੁੱਤਰ ਦੀ ਹਾਲਤ ਦੇਖ ਕੇ ਗੁੱਸੇ ਨਾਲ ਕੰਬਿਆ। ਮਾਤਾ ਤ੍ਰਿਪਤਾ ਨੇ ਵਤਸਲ ਪਿਆਰ ਦੇ ਅਧੀਨ ਹੋ ਕੇ ਆਪਣੇ ਪਤੀ ਦੇਵਤਾ ਨੂੰ ਆਖਿਆ, "ਜੀ, ਕਿਸੇ ਸਿਆਣੇ ਨੂੰ ਸੱਦੀਏ। ਇਉਂ ਜਾਪਦਾ ਹੈ ਜੰਗਲ ਤੇ ਮਾੜੀ ਚੰਗੀ ਥਾਂ ਤੇ ਫਿਰਦਿਆਂ ਹੋਇਆਂ ਮੇਰੇ ਨਾਨਕ ਨੂੰ ਕੋਈ ਛਾਇਆ ਪਕੜ ਬੈਠੀ ਹੈ। ਐਵੇਂ ਕ੍ਰੋਧ ਨਾ ਕਰੋ। ਬਿਮਾਰੀਆਂ ਨਾਲ ਕੋਈ ਜ਼ੋਰ ਨਹੀਂ। ਜਦੋਂ ਦਾ ਡੰਗਰ ਲੈ ਕੇ ਆਇਆ ਹੈ, ਤਦੋਂ ਦਾ ਘਬਰਾਇਆ ਹੋਇਆ ਹੈ। ਬੋਲਿਆ ਨਹੀਂ, ਬੁੱਲ੍ਹ ਕੰਬੀ ਜਾਂਦੇ ਨੇ। ਚਿਹਰੇ ਉੱਤੇ ਇੱਕ ਰੰਗ ਆਉਂਦਾ ਹੈ ਤੇ ਇੱਕ ਜਾਂਦਾ ਹੈ।" ਗੁਰੂ ਨਾਨਕ ਜੀ ਸਾਰੀ ਰਾਤ ਸੁੱਤੇ ਨਹੀਂ, ਮੰਜੀ ਉੱਤੇ ਚੌਂਕੜਾ ਮਾਰ ਕੇ ਬੈਠੇ ਰਹੇ। ਦਾਤੇ ਅਕਾਲ ਪੁਰਖ ਦੇ ਚਰਨਾਂ ਨਾਲ ਸੁਰਤ ਜੁੜੀ ਰਹੀ। ਸ਼ਾਇਦ ਪ੍ਰਾਰਥਨਾ ਕਰਕੇ ਨਿਰੰਕਾਰ ਕੋਲੋਂ ਇਹ ਦਾਨ ਮੰਗਦੇ ਸਨ ਕਿ ਨਿਰੰਕਾਰ ਉਸ ਦੇ ਘਰਦਿਆਂ ਨੂੰ ਸੁਮੱਤ ਬਖਸ਼ੇ। ਰਾਤ ਬੀਤ ਗਈ, ਪ੍ਰਭਾਤ ਹੋਈ, ਚਾਦਰ ਤਾਣ ਕੇ ਸੌਂ ਗਏ। ਡੰਗਰਾਂ ਦੇ ਛੋਡਣ ਦਾ ਚੇਤਾ ਭੁਲਾ ਦਿੱਤਾ। ਮਾਂ ਤੇ ਭੈਣ ਨੇ ਬਹੁਤ ਕਿਹਾ, ਉੱਠ ਰੋਟੀ ਪਾਣੀ ਖਾਵੇ ਪੀਵੇ ਤੇ ਡੰਗਰਾਂ ਨੂੰ ਛੱਡੇ, ਪਰ ਗੁਰੂ ਜੀ ਨੇ ਇੱਕ ਨਾ ਸੁਣੀ। ਘਰਦਿਆਂ ਤੇ ਆਂਢੀਆਂ ਗੁਆਂਢੀਆਂ ਨੂੰ ਪੱਕਾ ਭਰੋਸਾ ਹੋ ਗਿਆ ਕਿ ਨਾਨਕ ਜੀ ਨੂੰ ਕੋਈ ਰੋਗ ਹੈ। ਕਿਸੇ ਨੇ ਕਿਹਾ, ਜੰਗਲ ਵਿੱਚ ਸੈਂਕੜੇ ਬਲਾਈਂ ਤੁਰੀਆਂ ਫਿਰਦੀਆਂ ਨੇ, ਹੋ ਸਕਦਾ ਹੈ ਦੁਪਹਿਰੇ ਇਕੱਲਾ ਸੁਨੱਖਾ ਮੁੰਡਾ ਦੇਖ ਕੇ ਚੰਬੜ ਗਈਆਂ ਹੋਣ। ਮਹਿਤਾ ਕਾਲੂ ਜੀ ਦੇ ਕਹਿਣ ਤੇ ਹਰਦਾਸ ਵੈਦ ਘਰ ਆਇਆ। ਵੈਦ ਜੀ ਨੂੰ ਬੜੇ ਸਤਿਕਾਰ ਨਾਲ ਚੰਦਨ ਦੀ ਚੌਂਕੀ ਉੱਤੇ ਬਿਠਾਇਆ ਗਿਆ। ਸ੍ਰੀ ਗੁਰੂ ਨਾਨਕ ਜੀ ਚਿੱਟੀ ਚਾਦਰ ਤਾਣ ਕੇ ਸੁੱਤੇ ਪਏ ਸਨ। ਮਾਤਾ ਤ੍ਰਿਪਤਾ ਜੀ ਨੇ ਉਹਨਾਂ ਨੂੰ ਉਠਾਇਆ ਤੇ ਬਾਹੋਂ ਫੜ ਕੇ ਹਰਦਾਸ ਵੈਦ ਦੇ ਕੋਲ ਖਿੱਚ ਲਿਆਈ। ਪਿਆਰ ਨਾਲ ਵੈਦ ਦੇ ਅੱਗੇ ਬਿਠਾ ਦਿੱਤਾ। ਵੈਦ ਜੀ ਨੇ ਗੁਰੂ ਜੀ ਦੀ ਬਾਂਹ ਫੜ ਲਈ ਤੇ ਨਾੜੀ ਉੱਤੇ ਉਂਗਲਾਂ ਦੇ ਪੋਟੇ ਰੱਖ ਕੇ ਰੋਗ ਦੀ ਜਾਂਚ ਕਰਨ ਲੱਗਾ। "ਹੂੰ, ਗਰਮੀ ਖੁਸ਼ਕੀ ਹੈ, ਦਿਲ ਦਿਮਾਗ ਉੱਤੇ ਭਾਰ ਹੈ, ਸੁਸਤੀ ਦਾ ਅਸਰ ਹੈ, ਹੱਡ ਪੈਰ ਭੱਜਦੇ ਨੇ, ਸਭ ਠੀਕ ਹੋ ਜਾਵੇਗਾ। ਮੈਂ ਪੁੜੀਆਂ ਦਿੰਦਾ ਹਾਂ, ਉਹ ਤਾਜ਼ੇ ਗੋਕੇ ਮੱਖਣ ਨਾਲ ਖਵਾ ਦੇਣੀਆਂ। 7 ਦਿਨ ਪੁੜੀਆਂ ਖਾਣ ਨਾਲ ਪੂਰਾ ਆਰਾਮ ਆ ਜਾਵੇਗਾ," ਨਬਜ਼ ਨੂੰ ਵੇਖ ਕੇ ਵੈਦ ਜੀ ਨੇ ਆਖਿਆ। ਵੈਦ ਜੀ ਦੀ ਜ਼ਬਾਨੋਂ ਇਹ ਸੁਣ ਕੇ ਗੁਰੂ ਨਾਨਕ ਜੀ ਮੁਸਕਰਾ ਪਏ। 4 ਦਿਨ ਤੋਂ ਕਿਸੇ ਨਾਲ ਜ਼ੁਬਾਨ ਸਾਂਝੀ ਨਹੀਂ ਸੀ ਕੀਤੀ, ਪਰ ਵੈਦ ਦਿਆਂ ਬਚਨਾਂ ਨੇ ਉਹਨਾਂ ਨੂੰ ਹਸਾ ਦਿੱਤਾ ਤੇ ਬੋਲੇ, ਵੈਦ ਬੁਲਾਇਆ ਵੈਦਗੀ, ਪਕੜ ਢੰਡੋਲੇ ਬਾਂਹ, ਭੋਲਾ ਵੈਦ ਨਾ ਜਾਣਈ, ਕਰਕ ਕਲੇਜੇ ਮਾਹੇ।
ਅਰਸ਼ੀ ਬਾਣੀ ਸੁਣ ਕੇ ਵੈਦ ਦੇ ਕਪਾਟ ਖੁੱਲ੍ਹ ਗਏ। ਉਹ ਹੈਰਾਨੀ ਨਾਲ ਹੇਠਾਂ ਉੱਪਰ ਦੇਖਣ ਲੱਗਾ। ਉਸ ਦਾ ਹਿਰਦਾ ਕੰਬਿਆ। ਅੰਦਰੋਂ ਆਵਾਜ਼ ਆਈ, "ਹਰੀਦਾਸ, ਇਹਦੇ ਰੋਗ ਨੂੰ ਤੂੰ ਨਹੀਂ ਲੱਭ ਸਕਦਾ। ਇਹ ਬਿਰਹੋਂ ਦਾ ਰੋਗੀ ਹੈ।" ਜਦੋਂ ਉਸਨੇ ਗੁਰੂ ਜੀ ਦੇ ਚਿਹਰੇ ਵੱਲ ਝਾਤੀ ਮਾਰੀ ਤਾਂ ਗੁਰੂ ਜੀ ਦਾ ਭੋਲਾ ਚਿਹਰਾ ਨੂਰੋ ਨੂਰ ਹੋਇਆ ਦਿਸਿਆ। ਉਹ ਚੰਦਨ ਦੀ ਚੌਂਕੀ ਤੋਂ ਉੱਠ ਬੈਠਾ। ਉਸਨੇ ਮਾਤਾ ਤ੍ਰਿਪਤਾ ਨੂੰ ਕਿਹਾ, "ਕੋਈ ਫਿਕਰ ਨਾ ਕਰੋ, ਇਹਨਾਂ ਦੇ ਸਾਰੇ ਦੁੱਖ ਦੂਰ ਹੋ ਜਾਣਗੇ। ਇਹ ਆਪ ਜਗਤ ਲਈ ਵੈਦ ਹਨ। ਮੈਂ ਇਹਨਾਂ ਦੇ ਮੁਕਾਬਲੇ ਤੇ ਕੁਝ ਵੀ ਨਹੀਂ।" ਰੋਗ ਹਟਾਉਣ ਆਇਆ ਵੈਦ ਖੁਦ ਰੋਗੀ ਹੋ ਗਿਆ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ।